ਜਦੋਂ ਵੀ ਪੰਜਾਬ ਦਾ ਨਾਂ ਆਉਂਦਾ ਹੈ ਤਾਂ ਸਾਡੇ ਦਿਮਾਗ ਵਿੱਚ ਬਹਾਦਰੀ ਤੇ ਰੂਹਾਨੀਅਤ ਦੀ ਤਸਵੀਰ ਬਣਦੀ ਹੈ। ਪਰ ਸਿੱਖੀ ਤੋਂ ਬਹੁਤ ਪਹਿਲਾਂ, Guru Nanak ਦੇਵ ਜੀ ਦੇ ਆਉਣ ਤੋਂ ਵੀ ਸਦੀਆਂ ਪਹਿਲਾਂ, ਇਸ ਧਰਤੀ ਦਾ ਇੱਕ ਅਜਿਹਾ ਇਤਿਹਾਸ ਹੈ ਜੋ 10,000 ਸਾਲਾਂ ਤੋਂ ਵੀ ਵੱਧ ਪੁਰਾਣਾ ਹੈ। ਇੱਕ ਅਜਿਹਾ ਇਤਿਹਾਸ ਜੋ ਵਕਤ ਦੀ ਧੂੜ ਵਿੱਚ ਕਿਤੇ ਗੁਆਚ ਗਿਆ ਹੈ। ਆਓ ਅੱਜ ਉਸੇ ਗੁਆਚੇ ਹੋਏ ਇਤਿਹਾਸ ਨੂੰ ਫਰੋਲੀਏ। ਤਾਂ ਸਵਾਲ ਇਹੀ ਹੈ, ਸਿੱਖ ਧਰਮ ਦੇ ਆਉਣ ਤੋਂ ਪਹਿਲਾਂ ਇਹ ਧਰਤੀ ਅਸਲ ਵਿੱਚ ਸੀ ਕੀ? ਇੱਥੇ ਕੌਣ ਲੋਕ ਰਹਿੰਦੇ ਸਨ? ਕਿਹੋ ਜਿਹੀ ਜ਼ਿੰਦਗੀ ਸੀ? ਇਸ ਸਵਾਲ ਦਾ ਜਵਾਬ ਸਾਨੂੰ ਵਕਤ ਵਿੱਚ ਬਹੁਤ ਪਿੱਛੇ ਇਸ ਧਰਤੀ ਦੀਆਂ ਡੂੰਘੀਆਂ ਜੜ੍ਹਾਂ ਤੱਕ ਲੈ ਜਾਵੇਗਾ।
10,000 ਸਾਲ ਸੁਣਨ ਨੂੰ ਸਿਰਫ ਇੱਕ ਨੰਬਰ ਲੱਗਦਾ ਹੈ ਨਾ, ਪਰ ਇਹ ਸਿਰਫ ਇੱਕ ਅੰਕੜਾ ਨਹੀਂ, ਇਹ ਹਜ਼ਾਰਾਂ ਸਾਲਾਂ ਦਾ ਇਤਿਹਾਸ ਹੈ ਜਿਸ ਵਿੱਚ ਕਿੰਨੇ ਹੀ ਸਾਮਰਾਜ ਬਣੇ ਤੇ ਮਿਟ ਗਏ, ਸਭਿਅਤਾਵਾਂ ਉੱਗੀਆਂ ਤੇ ਡੁੱਬ ਗਈਆਂ ਤੇ ਉਹਨਾਂ ਸਾਰਿਆਂ ਨੇ ਮਿਲ ਕੇ ਅੱਜ ਦੇ ਪੰਜਾਬ ਦੀ ਨੀਂਹ ਰੱਖੀ।
ਚਲੋ, ਇਸ ਲੰਮੇ ਸਫ਼ਰ ਨੂੰ ਸਮਝਣ ਲਈ ਇਸ ਨੂੰ ਪੰਜ ਹਿੱਸਿਆਂ ਵਿੱਚ ਵੰਡ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਸ ਦੀ ਪ੍ਰਾਚੀਨ ਨੀਂਹ ਦੀ, ਫਿਰ ਮਹਾਕਾਵਿਆਂ ਤੇ ਸਾਮਰਾਜਾਂ ਦੇ ਯੁੱਗ ਦੀ, ਉਸ ਤੋਂ ਬਾਅਦ ਮਹਾਨ ਸੰਸਲੇਸ਼ਣ, ਇੱਕ ਨਵੀਂ ਵਿਵਸਥਾ ਦਾ ਆਗਮਨ ਤੇ ਅਖੀਰ ਵਿੱਚ ਉਹ ਮੰਚ ਜਿਸ ਤੇ ਇੱਕ ਕ੍ਰਾਂਤੀ ਨੇ ਜਨਮ ਲੈਣਾ ਸੀ। ਤਾਂ ਆਓ ਸ਼ੁਰੂ ਕਰਦੇ ਹਾਂ। ਸਾਡੀ ਕਹਾਣੀ ਸ਼ੁਰੂ ਹੁੰਦੀ ਹੈ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ, ਜਿੱਥੇ ਮਨੁੱਖੀ ਜੀਵਨ ਦੇ ਪਹਿਲੇ ਨਿਸ਼ਾਨ ਮਿਲਦੇ ਨੇ। ਇੱਥੋਂ ਹੀ ਪੰਜਾਬ ਦੀ ਗਾਥਾ ਦਾ ਪਹਿਲਾ ਪੰਨਾ ਖੁੱਲਦਾ ਹੈ।
ਜ਼ਰਾ ਸੋਚ ਕੇ ਦੇਖੋ, ਇੱਕ ਪਾਸੇ 10,000 ਈਸਾ ਪੂਰਵ ਵਿੱਚ ਸ਼ਿਕਾਰੀ ਇਕੱਠੇ ਕਰਨ ਵਾਲੇ ਲੋਕ ਸਨ ਜੋ ਪੱਥਰ ਦੇ ਔਜ਼ਾਰ ਵਰਤਦੇ ਸਨ, ਅਤੇ ਫਿਰ ਕੁਝ ਹਜ਼ਾਰ ਸਾਲਾਂ ਦੇ ਅੰਦਰ ਹੀ ਲਗਭਗ 3300 ਈਸਾ ਪੂਰਵ ਵਿੱਚ ਇਹੀ ਧਰਤੀ ਦੁਨੀਆ ਦੀ ਸਭ ਤੋਂ ਉੱਨਤ ਸ਼ਹਿਰੀ ਸਭਿਅਤਾ, ਯਾਨੀ ਕਿ ਹੜੱਪਾ ਸਭਿਅਤਾ ਦਾ ਘਰ ਬਣ ਜਾਂਦੀ ਹੈ। ਇਹ ਕਿੰਨੀ ਵੱਡੀ ਛਾਲ ਸੀ!
ਅਤੇ ਇਹ ਕੋਈ ਮਾਮੂਲੀ ਸ਼ਹਿਰ ਨਹੀਂ ਸਨ। ਇੱਥੇ ਬਕਾਇਦਾ ਪਲੈਨਿੰਗ ਨਾਲ ਬਣਾਈਆਂ ਗਈਆਂ ਗਲੀਆਂ ਸਨ। ਉਸ ਜ਼ਮਾਨੇ ਵਿੱਚ ਵੀ ਐਡਵਾਂਸਡ ਡਰੇਨੇਜ ਸਿਸਟਮ ਸੀ। ਸੋਚੋ, ਇਹ ਲੋਕ ਮੈਸੋਪੋਟਾਮੀਆ, ਯਾਨੀ ਅੱਜ ਦੇ ਇਰਾਕ ਤੱਕ ਵਪਾਰ ਕਰਦੇ ਸਨ। ਮਿੱਟੀ ਦੇ ਬਰਤਨ, ਮਣਕੇ, ਮੋਹਰਾਂ ਬਣਾਉਣ ਵਿੱਚ ਇਹ ਬੇਹੱਦ ਮਾਹਿਰ ਸਨ। ਇਹ ਸੱਚਮੁੱਚ ਆਪਣੇ ਵਕਤ ਤੋਂ ਬਹੁਤ ਅੱਗੇ ਸਨ।
ਖੈਰ, ਹਰ ਚੀਜ਼ ਦਾ ਇੱਕ ਅੰਤ ਹੁੰਦਾ ਹੈ। ਹੜੱਪਾ ਸਭਿਅਤਾ ਦੇ ਪਤਨ ਤੋਂ ਬਾਅਦ ਪੰਜਾਬ ਇੱਕ ਨਵੇਂ ਦੌਰ ਵਿੱਚ ਪਹੁੰਚਿਆ। ਇਹ ਉਹ ਵਕਤ ਸੀ ਜਦੋਂ ਇਸ ਧਰਤੀ ਤੇ ਭਾਰਤ ਦੀ ਮੁੱਢਲੀ ਸੰਸਕ੍ਰਿਤੀ ਨੇ ਜੜ੍ਹਾਂ ਫੜੀਆਂ ਤੇ ਦੁਨੀਆ ਦੀਆਂ ਵੱਡੀਆਂ-ਵੱਡੀਆਂ ਤਾਕਤਾਂ ਨੇ ਵੀ ਇੱਥੇ ਦਸਤਕ ਦਿੱਤੀ।
ਉਸ ਦੌਰ ਵਿੱਚ ਇਸ ਇਲਾਕੇ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ, ਯਾਨੀ ਸੱਤ ਦਰਿਆਵਾਂ ਦੀ ਧਰਤੀ। ਇਹ ਸਿਰਫ ਕੋਈ ਭੂਗੋਲਿਕ ਨਾਂ ਨਹੀਂ ਸੀ, ਬਲਕਿ ਇੱਕ ਪੂਰੀ ਸੱਭਿਆਚਾਰਿਕ ਪਛਾਣ ਸੀ। ਇਹ ਉਹੀ ਧਰਤੀ ਹੈ ਜਿੱਥੇ ਦੁਨੀਆ ਦੇ ਸਭ ਤੋਂ ਪੁਰਾਣੇ ਗ੍ਰੰਥਾਂ ਵਿੱਚੋਂ ਇੱਕ ਰਿਗਵੇਦ ਦੇ ਸ਼ੁਰੂਆਤੀ ਭਜਨ ਲਿਖੇ ਗਏ।
ਫਿਰ ਲਗਭਗ 6ਵੀਂ ਸਦੀ ਈਸਾ ਪੂਰਵ ਵਿੱਚ ਇੱਥੇ ਆਇਆ ਫਾਰਸੀ ਸਾਮਰਾਜ। ਇਹ ਪਹਿਲੀ ਵਾਰ ਸੀ ਜਦੋਂ ਪੰਜਾਬ ਇੱਕ ਗਲੋਬਲ ਪਾਵਰ ਦਾ ਹਿੱਸਾ ਬਣਿਆ। ਤੇ ਫਿਰ ਆਏ ਯੂਨਾਨੀ। ਦੋਵਾਂ ਨੇ ਇਸ ਧਰਤੀ ਤੇ ਆਪਣੀ ਅਮਿਟ ਛਾਪ ਛੱਡੀ, ਜਿਸ ਨੇ ਇਸ ਦੇ ਭਵਿੱਖ ਨੂੰ ਹਮੇਸ਼ਾ ਹਮੇਸ਼ਾ ਲਈ ਬਦਲ ਦਿੱਤਾ।
ਅਤੇ ਯੂਨਾਨੀਆਂ ਦੀ ਗੱਲ ਕਰੀਏ ਤਾਂ ਸਿਕੰਦਰ ਤੇ ਪੋਰਸ ਦੀ ਕਹਾਣੀ ਨੂੰ ਕੌਣ ਭੁੱਲ ਸਕਦਾ ਹੈ? ਜਿਹਲਮ ਦੇ ਕੰਢੇ ਜਦੋਂ ਵਿਸ਼ਵ ਵਿਜੇਤਾ ਸਿਕੰਦਰ ਦਾ ਸਾਹਮਣਾ ਰਾਜਾ ਪੋਰਸ ਨਾਲ ਹੋਇਆ, ਤਾਂ ਪੋਰਸ ਨੇ ਜੋ ਬਹਾਦਰੀ ਦਿਖਾਈ, ਉਸ ਤੋਂ ਸਿਕੰਦਰ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਜਿੱਤਿਆ ਹੋਇਆ ਰਾਜ ਵੀ ਇੱਜ਼ਤ ਨਾਲ ਵਾਪਸ ਕਰ ਦਿੱਤਾ। ਇਹ ਘਟਨਾ ਅੱਜ ਵੀ ਪੰਜਾਬ ਦੇ ਲੋਕਾਂ ਦੇ ਸਵੈਮਾਣ ਦੀ ਮਿਸਾਲ ਹੈ।
ਸਿਕੰਦਰ ਦੇ ਜਾਣ ਤੋਂ ਬਾਅਦ ਮੈਦਾਨ ਖਾਲੀ ਨਹੀਂ ਰਿਹਾ। ਚਾਣਕਿਆ ਤੇ ਚੰਦਰਗੁਪਤ ਮੌਰਿਆ ਨੇ ਪੰਜਾਬ ਨੂੰ ਭਾਰਤ ਦੇ ਪਹਿਲੇ ਮਹਾਨ ਸਾਮਰਾਜ ਮੌਰੀਆ ਸਮਰਾਜ ਦਾ ਹਿੱਸਾ ਬਣਾਇਆ। ਇਸੇ ਦੌਰ ਵਿੱਚ ਤਕਸ਼ਿਲਾ ਸ਼ਹਿਰ ਪੂਰੀ ਦੁਨੀਆ ਵਿੱਚ ਸਿੱਖਿਆ ਤੇ ਬੁੱਧ ਧਰਮ ਦਾ ਇੱਕ ਵੱਡਾ ਕੇਂਦਰ ਬਣ ਕੇ ਉੱਭਰਿਆ।
ਇਸ ਤੋਂ ਬਾਅਦ ਉਹ ਦੌਰ ਆਇਆ ਜਦੋਂ ਪੰਜਾਬ ਸੱਚਮੁੱਚ ਦੁਨੀਆ ਭਰ ਦੇ ਸੱਭਿਆਚਾਰਾਂ ਦਾ ਇੱਕ ਮਹਾਨ ਸੰਗਮ ਬਣ ਗਿਆ। ਵੱਖ-ਵੱਖ ਸੱਭਿਅਤਾਵਾਂ ਇੱਥੇ ਆਈਆਂ, ਮਿਲੀਆਂ ਤੇ ਇਸ ਮਿਲਾਪ ਤੋਂ ਇੱਕ ਬਿਲਕੁਲ ਨਵੀਂ ਤੇ ਖਾਸ ਪਛਾਣ ਪੈਦਾ ਹੋਈ।
ਇਸ ਮਿਸ਼ਰਣ ਦੀ ਸਭ ਤੋਂ ਵਧੀਆ ਮਿਸਾਲ ਪਤਾ ਕੀ ਹੈ? ਗੰਧਾਰ ਕਲਾ। ਕਲਪਨਾ ਕਰਕੇ ਦੇਖੋ, ਮਹਾਤਮਾ ਬੁੱਧ ਦੀਆਂ ਮੂਰਤੀਆਂ, ਪਰ ਉਹਨਾਂ ਦਾ ਚਿਹਰਾ, ਉਹਨਾਂ ਦਾ ਸਰੀਰ, ਉਹਨਾਂ ਦਾ ਪਹਿਰਾਵਾ ਯੂਨਾਨੀ ਦੇਵਤਿਆਂ ਵਰਗਾ। ਇਹ ਸੀ ਪੂਰਬ ਤੇ ਪੱਛਮ ਦਾ ਉਹ ਅਨੋਖਾ ਮੇਲ ਜੋ ਇਸੇ ਪੰਜਾਬ ਦੀ ਧਰਤੀ ਤੇ ਹੋਇਆ।
ਤਾਂ ਪੰਜਾਬ ਇੱਕ ਗਲੋਬਲ ਚੌਰਾਹਾ ਬਣ ਗਿਆ ਸੀ। ਕਿਉਂ? ਪਹਿਲੀ ਗੱਲ, ਮਸ਼ਹੂਰ ਰੇਸ਼ਮ ਮਾਰਗ ਯਾਨੀ ਕਿ ਸਿਲਕ ਰੂਟ ਇੱਥੋਂ ਹੀ ਲੰਘਦਾ ਸੀ, ਜੋ ਵਪਾਰ ਦਾ ਮੁੱਖ ਕੇਂਦਰ ਸੀ। ਦੂਜਾ, ਕੁਸ਼ਾਨ ਸਾਮਰਾਜ ਦੇ ਸਮੇਂ ਇਹ ਬੁੱਧ ਧਰਮ ਦਾ ਇੱਕ ਬਹੁਤ ਵੱਡਾ ਹੱਬ ਬਣ ਗਿਆ। ਤੇ ਤੀਜਾ, ਗੁਪਤ ਸਾਮਰਾਜ ਵੇਲੇ ਤਾਂ ਪੰਜਾਬ ਨੇ ਸੱਭਿਆਚਾਰ ਤੇ ਵਿਗਿਆਨ ਦੇ ਖੇਤਰ ਵਿੱਚ ਇੱਕ ਸੁਨਹਿਰੀ ਯੁੱਗ ਦੇਖਿਆ।
ਪਰ ਕਹਿੰਦੇ ਨੇ, ਵਕਤ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਹਰ ਸੁਨਹਿਰੀ ਦੌਰ ਦਾ ਕਦੇ ਨਾ ਕਦੇ ਅੰਤ ਹੁੰਦਾ ਹੈ। ਹੁਣ ਕਹਾਣੀ ਇੱਕ ਨਵਾਂ, ਇੱਕ ਬਹੁਤ ਵੱਡਾ ਮੋੜ ਲੈਣ ਵਾਲੀ ਸੀ। ਪ੍ਰਾਚੀਨ ਪੰਜਾਬ ਦੀ ਆਜ਼ਾਦੀ ਦਾ ਸੂਰਜ ਡੁੱਬਣ ਵਾਲਾ ਸੀ।
ਇਸ ਬਦਲਦੇ ਦੌਰ ਵਿੱਚ ਇੱਕ ਆਖਰੀ ਦੀਵਾਰ ਬਣ ਕੇ ਖੜੇ ਹੋਏ ਹਿੰਦੂ ਸ਼ਾਹੀ ਰਾਜੇ। ਉਹਨਾਂ ਨੂੰ ਇਸ ਖੇਤਰ ਵਿੱਚ ਪ੍ਰਾਚੀਨ ਭਾਰਤੀ ਸੰਸਕ੍ਰਿਤੀ ਤੇ ਪਰੰਪਰਾਵਾਂ ਦੇ ਆਖਰੀ ਪਹਿਰੇਦਾਰਾਂ ਵਜੋਂ ਯਾਦ ਕੀਤਾ ਜਾਂਦਾ ਹੈ।
ਪਰ ਫਿਰ ਮਹਿਮੂਦ ਗਜ਼ਨਵੀ ਦੇ ਹਮਲਿਆਂ ਨੇ ਸਾਰਾ ਨਕਸ਼ਾ ਹੀ ਬਦਲ ਦਿੱਤਾ। ਬਹੁਤ ਭਿਆਨਕ ਲੜਾਈਆਂ ਹੋਈਆਂ ਅਤੇ ਅਖੀਰ ਹਿੰਦੂ ਸ਼ਾਹੀ ਰਾਜਵੰਸ਼ ਦਾ ਅੰਤ ਹੋ ਗਿਆ। ਇਸ ਦੇ ਨਾਲ ਹੀ ਪੰਜਾਬ ਦੀ ਆਪਣੀ ਖੁਦ ਮੁਖਤਿਆਰੀ ਖਤਮ ਹੋ ਗਈ ਤੇ ਇਹ ਪਹਿਲਾਂ ਗਜ਼ਨਵੀਆਂ ਤੇ ਫਿਰ ਦਿੱਲੀ ਸਲਤਨਤ ਦੇ ਰਾਜ ਹੇਠ ਆ ਗਿਆ।
ਤਾਂ ਹਜ਼ਾਰਾਂ ਸਾਲਾਂ ਦੇ ਸਫ਼ਰ ਤੋਂ ਬਾਅਦ 15ਵੀਂ ਸਦੀ ਦਾ ਪੰਜਾਬ ਇੱਕ ਐਸੀ ਥਾਂ ਤੇ ਖੜਾ ਸੀ ਜਿੱਥੇ ਕਈ ਸੱਭਿਆਚਾਰ, ਕਈ ਧਰਮ, ਕਈ ਵਿਚਾਰ ਇੱਕ ਦੂਜੇ ਨਾਲ ਟਕਰਾ ਰਹੇ ਸਨ ਅਤੇ ਇਸੇ ਮਾਹੌਲ ਵਿੱਚੋਂ ਇੱਕ ਨਵੀਂ ਰੂਹਾਨੀ ਕ੍ਰਾਂਤੀ ਨੇ ਜਨਮ ਲੈਣਾ ਸੀ।
ਜੇ ਉਸ ਵਕਤ ਦੇ ਮਾਹੌਲ ਨੂੰ ਸਮਝਣਾ ਹੋਵੇ ਤਾਂ ਤਿੰਨ ਵੱਡੀਆਂ ਧਾਰਾਵਾਂ ਸਨ। ਇੱਕ ਪਾਸੇ ਸਦੀਆਂ ਪੁਰਾਣੀਆਂ ਹਿੰਦੂ ਪਰੰਪਰਾਵਾਂ ਸਨ, ਜਿਨ੍ਹਾਂ ਵਿੱਚ ਸਮਾਜਿਕ ਅਸਮਾਨਤਾ ਵੀ ਸੀ। ਦੂਜੇ ਪਾਸੇ ਦਿੱਲੀ ਸਲਤਨਤ ਦਾ ਰਾਜ ਸੀ, ਜਿਸ ਨਾਲ ਰਾਜਨੀਤਿਕ ਸੰਘਰਸ਼ ਚੱਲ ਰਿਹਾ ਸੀ, ਅਤੇ ਇਹਨਾਂ ਦੋਵਾਂ ਦੇ ਵਿਚਕਾਰ ਸਨ ਸੂਫੀ ਸੰਤ, ਜੋ ਰੂਹਾਨੀ ਕਵਿਤਾ ਰਾਹੀਂ ਰੱਬ ਨੂੰ ਲੱਭ ਰਹੇ ਸਨ। ਮਾਹੌਲ ਬਹੁਤ ਗੁੰਝਲਦਾਰ ਸੀ।
ਅਜਿਹੇ ਮਾਹੌਲ ਵਿੱਚ ਜਿੱਥੇ ਅਸਮਾਨਤਾ ਸੀ, ਲੜਾਈ ਝਗੜੇ ਸਨ, ਉੱਥੇ ਆਮ ਲੋਕ ਇੱਕ ਨਵੇਂ ਰਾਹ ਦੀ ਤਲਾਸ਼ ਵਿੱਚ ਸਨ, ਇੱਕ ਅਜਿਹੇ ਰਾਹ ਦੀ ਜੋ ਉਹਨਾਂ ਨੂੰ ਸ਼ਾਂਤੀ ਦੇ ਸਕੇ। ਇੱਕ ਰੂਹਾਨੀ ਖਾਲੀਪਣ ਸੀ ਜਿਸ ਨੂੰ ਭਰਨ ਦੀ ਸਖਤ ਲੋੜ ਸੀ।
ਅਤੇ ਫੇਰ ਇਸ 10,000 ਸਾਲ ਦੇ ਲੰਮੇ ਇੰਤਜ਼ਾਰ ਤੋਂ ਬਾਅਦ, ਸਮਰਾਜਾਂ ਦੇ ਉਤਰਾਅ ਚੜ੍ਹਾਅ ਤੋਂ ਬਾਅਦ, ਸਾਲ 1469 ਵਿੱਚ ਇਸੇ ਧਰਤੀ ਤੇ ਇੱਕ ਨਵੀਂ ਰੋਸ਼ਨੀ ਦਾ ਜਨਮ ਹੋਇਆ। ਉਹ ਸਨ ਗੁਰੂ ਨਾਨਕ ਦੇਵ ਜੀ।
ਤਾਂ ਦੇਖੋ, ਪਿਛਲੇ 10,000 ਸਾਲਾਂ ਦਾ ਸਾਰਾ ਸਫ਼ਰ, ਭਾਵੇਂ ਉਹ ਹੜੱਪਾ ਦੇ ਸ਼ਹਿਰ ਹੋਣ, ਸਿਕੰਦਰ ਦੀਆਂ ਲੜਾਈਆਂ, ਗੰਧਾਰ ਦੀ ਕਲਾ ਜਾਂ ਸੂਫੀਆਂ ਦੇ ਗੀਤ, ਇਹ ਸਭ ਬੇਕਾਰ ਨਹੀਂ ਗਿਆ। ਇਹ ਸਾਰਾ ਕੁਝ ਮਿਲ ਕੇ ਉਸ ਇਤਿਹਾਸਿਕ ਪਲ ਲਈ, ਇੱਕ ਮਹਾਨ ਰੂਹਾਨੀ ਕ੍ਰਾਂਤੀ ਲਈ ਮੰਚ ਤਿਆਰ ਕਰ ਰਿਹਾ ਸੀ।
ਤੇ ਅਖੀਰ ਵਿੱਚ ਇਹ ਸਵਾਲ ਬਚਦਾ ਹੈ ਕਿ ਇੱਕ ਅਜਿਹੀ ਧਰਤੀ ਜਿਸ ਨੇ ਮਨੁੱਖਤਾ ਦੇ ਪਹਿਲੇ ਕਦਮ ਦੇਖੇ, ਜਿਸ ਨੇ ਇੰਨੇ ਹਮਲੇ ਸਹੇ, ਇੰਨੇ ਸੱਭਿਆਚਾਰਾਂ ਨੂੰ ਆਪਣੇ ਅੰਦਰ ਸਮੋਇਆ, ਉਹ ਅਚਾਨਕ ਮਨੁੱਖਤਾ ਲਈ ਇੱਕ ਬਿਲਕੁਲ ਨਵੇਂ ਤੇ ਕ੍ਰਾਂਤੀਕਾਰੀ ਦ੍ਰਿਸ਼ਟੀਕੋਣ ਦਾ ਕੇਂਦਰ ਕਿਵੇਂ ਬਣ ਗਈ? ਸ਼ਾਇਦ ਇਸੇ ਵਿੱਚ ਹੀ ਪੰਜਾਬ ਦੀ ਅਸਲ ਤਾਕਤ, ਇਸ ਦੀ ਲਚਕਤਾ ਅਤੇ ਇਸ ਦੀ ਕਦੇ ਨਾ ਮਰਨ ਵਾਲੀ ਆਤਮਾ ਦਾ ਰਾਜ਼ ਛੁਪਿਆ ਹੋਇਆ ਹੈ।